ਦੇਸ਼ ਵਿੱਚ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ ਅਤੇ ਪੰਜਾਬ ਵਿੱਚ ਲੋਕ ਸਭਾ ਚੋਣਾਂ ਦੀ VOTING ਇੱਕ ਜੂਨ ਨੂੰ ਕੀਤੀ ਜਾਣੀ ਹੈ। ਇਸੇ ਤਹਿਤ ਹੀ ਨਗਰ ਨਿਗਮ ਦਫ਼ਤਰ ਵਿਖੇ ਸਿੱਖਿਆ ਵਿਭਾਗ ਵੱਲੋਂ ਰੰਗੋਲੀ ਬਣਾ ਕੇ ਸੁਨੇਹਾ ਦਿੱਤਾ ਗਿਆ ਕਿ ਲੋਕ ਵੱਧ ਤੋਂ ਵੱਧ ਵੋਟਾਂ ਪਾਉਣ।
ਤੇ ਅੱਜ ਅਸੀਂ ਅ, ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਅਸੀਂ ਇਹਨਾਂ ਦੇ ਵਿਹੜੇ 'ਚ ਆਏ ਹਾਂ। ਰੰਗੋਲੀ ਦੇ ਮਾਧਿਅਮ ਨਾਲ ਅਸੀਂ ਅ, ਬਣਾ ਰਹੇ ਹਾਂ ਜੀ, ਤੇ ਇਹ ਸਾਰਾ ਕੁਝ ਬਣਾ ਕੇ ਅਸੀਂ ਲੋਕਾਂ ਨੂੰ ਜਾਗਰੂਕ ਹੀ ਕਰ ਰਹੇ ਹਾਂ ਜੀ ਕਿ ਤੁਸੀਂ ਵੱਧ ਤੋਂ ਵੱਧ ਘਰੋਂ ਨਿਕਲੋ ਤੇ VOTING ਵੋਟਾਂ ਪਾਓ। ਅ, ਇਹਦੇ 'ਚ ਅਸੀਂ ਰੰਗੋਲੀ ਦੇ ਮਾਧਿਅਮ ਨਾਲ ਅਸੀਂ ਇੱਕ ਹੋਰ ਵੀ ਆ ਕਿ ਜਿਹੜੇ ਸਾਡੇ ਭੈਣ ਭਰਾ ਚੱਲ ਨਹੀਂ ਸਕਦੇ, ਉਹਨਾਂ ਨੂੰ ਵੀ ਅਸੀਂ ਮਤਲਬ ਇਲੈਕਸ਼ਨ ਕਮਿਸ਼ਨ ਜਿਹੜਾ ਵਾ ਉਹਨਾਂ ਵਾਸਤੇ ਸਪੈਸ਼ਲ ਅਰੇਂਜਮੈਂਟ ਕਰੇਗਾ। ਉਹਨਾਂ ਨੂੰ ਅ, ਜਿਹੜੇ ਵੀਲ ਚੇਅਰਸ ਹੁੰਦੀਆਂ, ਉਹ ਉਹਨਾਂ ਨੂੰ ਪ੍ਰੋਵਾਈਡ ਕਰੇਗਾ ਬੂਥਾਂ ਦੇ ਉੱਪਰ, ਤੇ ਵੀ ਤਾਂ ਜੋ ਕਿਸੇ ਨੂੰ ਵੀ ਪਰੇਸ਼ਾਨੀ ਨਾ ਆਵੇ, ਸਾਰੇ ਮਤਲਬ ਵੋਟ ਪਾਉਣ। ਤੇ ਐਰਕੀ ਮਤਲਬ ਸਰਕਾਰ ਦਾ ਟੀਚਾ ਕਿ ਸੱਤਰ ਪਰਸੈਂਟ ਤੋਂ ਪਾਰ ਹੋਵੇ, ਕਿਉਂਕਿ ਕਦੀ ਵੀ ਸੱਤਰ ਪਰਸੈਂਟ ਤੋਂ VOTING ਪਾਰ ਨਹੀਂ ਹੋਈ। ਐਰਕੀ ਇਹਨਾਂ ਦਾ ਮੋਟੋ ਵੀ ਇਹੀ ਆ ਕਿ ਸੱਤਰ ਪਰਸੈਂਟ ਪਾਰ ਹੋਵੇ।
ਇਹ ਹੈਗੀ ਆ ਸਵੀਪ ਐਕਟੀਵਿਟੀ। ਏਡੀਸੀ ਸਾਹਿਬ ਵੱਲੋਂ ਸਾਡੀ ਡਿਊਟੀ ਲਗਾਈ ਹੋਈ ਆ। ਅਸੀਂ ਐਜੂਕੇਸ਼ਨ ਡਿਪਾਰਟਮੈਂਟ ਦੇ ਬੰਦੇ ਆ ਸਾਰੇ। Sweep activity sweep sweep activity ਦਾ ਮਤਲਬ ਹੈ ਲੋਕਾਂ ਨੂੰ ਵੋਟਾਂ ਪਾਉਣ ਪ੍ਰਤੀ ਜਾਗਰੂਕ ਕਰਨਾ, ਵੱਧ ਤੋਂ ਵੱਧ ਅ, ਵੋਟਾਂ ਪਾਓ। ਇਸ ਵਾਰ ਅਸੀਂ ਨਾਲ ਇਹ ਵੀ ਦੇ ਰਹੇ ਹਾਂ, ਜੋ ਸਾਨੂੰ ਸਰਕਾਰ ਵੱਲੋਂ ਮੈਸੇਜ ਆਇਆ ਵੀ ਸੱਤਰ ਪਰਸੈਂਟ ਤੋਂ ਉੱਪਰ VOTING ਕਰੋ। ਹਰ ਬੰਦੇ ਨੂੰ ਜਾਗਰੂਕ ਕਰ ਰਹੇ ਹਾਂ ਵੀ ਤੁਸੀਂ ਵੋਟਾਂ ਕਰੋ। ਹਰ ਮੇਨ ਦਫ਼ਤਰ ਦੇ ਵਿੱਚ ਜਾ ਕੇ, ਜਿੱਦਾਂ ਕਿ ਕਾਰਪੋਰੇਸ਼ਨ ਦਫ਼ਤਰ ਹੋ ਗਿਆ, ਟ੍ਰਿਲੀਅਮ ਮਾਲ ਹੋ ਗਿਆ, ਅਲਫਾ ਮਾਲ ਹੋ ਗਿਆ, ਏਅਰਪੋਰਟ ਹੋ ਗਿਆ, ਉਹੋ ਜਿਹੀਆਂ ਜਗ੍ਹਾ ਤੇ ਜਾ ਕੇ ਇਹ ਸਵੀਪ ਐਕਟੀਵਿਟੀ ਦਾ ਕੰਮ ਕੀਤਾ ਜਾ ਰਿਹਾ ਜੀ।
ਦੇਸ਼ ਵਿੱਚ ਸਰਕਾਰ ਬਣਾਉਣ ਲਈ ਵੋਟਾਂ ਪਾਉਣ ਦਾ ਕੰਮ ਸ਼ੁਰੂ ਹੋ ਗਿਆ ਹੈ। ਇਸੇ ਤਹਿਤ ਹੀ ਪੰਜਾਬ ਵਿੱਚ ਵੋਟਾਂ ਜਿਹੜੀਆਂ ਪਾਈਆਂ ਜਾਣੀਆਂ, ਉਹ ਇੱਕ ਜੂਨ ਨੂੰ ਪਾਈਆਂ ਜਾਣੀਆਂ ਅਤੇ ਵੱਖ-ਵੱਖ ਵਿਭਾਗਾਂ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਵੱਧ ਤੋਂ ਵੱਧ ਲੋਕ ਵੋਟਾਂ ਪਾਉਣ। ਸਾਡੀ ਵੀ ਇਹੋ ਹੀ ਲੋਕਾਂ ਨੂੰ ਅਪੀਲ ਹੈ ਕਿ ਉਹ ਜਿਹੜੀਆਂ ਇੱਕ ਜੂਨ ਨੂੰ ਹੋਣ ਵਾਲੀਆਂ ਚੋਣਾਂ ਹਨ, ਉਸ ਵਿੱਚ ਵੱਧ ਤੋਂ ਵੱਧ ਭਾਗ ਲੈਣ ਅਤੇ ਵੋਟਾਂ ਕਰਨ ਤਾਂ ਕਿ ਚੰਗੀ ਸਰਕਾਰ ਦਾ ਗਠਨ ਕੀਤਾ ਜਾ ਸਕੇ। Amritsar Fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਪਿੰਡ।